ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡੀ ਗੋਬਿੰਦਗੜ੍ਹ ਦੇਖੋ, ਪ੍ਰਵਾਸੀਆਂ ਜਿਹੜੇ ਬੱਚੇ ਨੇ ਉਹਨਾਂ ਨੇ ਇੱਕ ਗੁਰਸਿੱਖ ਭਰਾ ਦੀ ਸਾਡੇ ਦੀ ਦਸਤਾਰ ਨੂੰ ਹੱਥ ਪਾਇਆ ਤੇ ਦਾਤ ਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ। ਵੀਰ, ਕੀ ਹੋਇਆ ਸੀ? ਸਾਰੀ ਗੱਲ ਦੱਸੋ ਵੀ ਕੀ ਹੋਈ ਆ।
ਅੱਜ ਮੈਂ ਸਕੂਲ ਤੋਂ ਦੀ ਪੇਪਰ ਦੇ ਕੇ ਆ ਰਿਹਾ ਸੀਗਾ ਜੀ। ਪੇਪਰ ਦੇ ਕੇ ਜਦ ਮੈਂ 10:15 ਵਜੇ ਆਪਣੇ ਘਰ ਦੇ ਕੋਲ ਪਹੁੰਚਿਆ 5 ਨੰਬਰ ਗਲੀ ਵਿੱਚ, ਉੱਥੇ ਤੇ ਚਾਰ ਮੁੰਡੇ ਸਪਲੈਂਡਰ ਬਾਈਕ ਤੇ ਦਾਤ ਨਾਲ, ਦਾਤ ਸਮੇਤ ਮੇਰੇ ਤੇ ਹਮਲਾ ਕਰਨ ਲਈ ਆਏ ਸੀਗੇ। ਉਹਨਾਂ ਨੇ ਮੇਰੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ। ਜਿਹੜਾ ਉਹਦੇ ਨਾਲ ਇੱਕ ਹੋਰ ਮੁੰਡਾ ਸੀਗਾ, ਉਹਨੇ ਮੇਰੇ ਕੜੇ ਮਾਰੇ ਨੇ। ਇੱਥੇ ਵੀ ਦਾਤ ਮਾਰਨ ਦੀ ਕੋਸ਼ਿਸ਼ ਕੀਤੀ ਆ, ਸਿਰ 'ਤੇ।